ਗਉੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਗੁਰ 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 ਸਦ ਕਰੀਐ।
ਇਹ ਮੇਰੇ ਪਿਆਰੇ ਮਨਾ, ਗੁਰੂਆਂ ਦਾ ਗੁਰੂ ਜੋ ਅਕਾਲ ਪੁਰਖ ਹੈ, ਜੋ ਬ੍ਰਹਮਾ ਦਾ ਵੀ ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਦੇਵ ਮਹੇਸ਼ਵਰਾ, ਗੁਰੂ ਸਾਖਿਆਤ ਪਾਰਬ੍ਰਹਮ ਤਸਮੈ ਸ੍ਰੀ ਗੁਰੂ ਨਮः। ਜੋ ਸਤਿਗੁਰੂ ਸਾਰਿਆਂ ਦਾ ਗੁਰੂ ਹੈ ਅਤੇ ਜਿਸ ਵਾਹਿਗੁਰੂ ਨੇ ਸਾਰੇ ਕੋਟ ਇੰਦਰ ਕਰੇ, ਜੇ ਕਿ ਕਈ ਕੋਟ ਇੰਦਰ ਪਿੰਦਰ ਬਣਾਏ ਖਪਾਇਓ, ਦਾਨਵ ਦੇ ਫਨੀ ਤਦ ਭੂਤ ਵੇਖ ਨਹੀਂ ਜਾਤ ਗੁਨਾਇਓ, ਆਜ ਲਗੇ ਤਰਸਾ ਤੇ ਸ਼ਿਵੂ ਕਛ ਅੰਤ ਨ ਪਾਇਓ, ਸ਼ਿਵੂ ਬ੍ਰਹਮਾ ਕਛ ਅੰਤ ਨ ਪਾਇਓ, ਜੇ ਵੇਦ ਕਤੇਬ ਨ ਭੇਦ ਲਖਿਓ, ਸੋ ਗੁਰੂ ਗੁਰ ਮੋਹਿ ਬਤਾਇਓ। ਉਹ ਗੁਰੂਆਂ ਦਾ ਗੁਰੂ ਜੋ ਅਕਾਲ ਪੁਰਖ ਵਾਹਿਗੁਰੂ ਹੈ, ਸੋ ਹੇ ਮੇਰੇ ਮਨਾ ਗੁਰੂ ਜੋ ਚੇਤਨ ਸਰੂਪ ਹੈ, ਗੋ ਅਗਿਆਨ ਦਾ ਨਾਸ਼ ਕਰਕੇ ਰੂਹ ਚੇਤਨ ਦਾ ਪ੍ਰਕਾਸ਼ ਕਰਨ ਵਾਲਾ ਗੁਰੂ ਨਾਨਕ ਦੇਵ ਜੀ ਹਨ। ਉਹਨਾਂ ਨੂੰ ਮਨ ਬਾਣੀ ਸਰੀਰ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਗੁਰੂ, ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਅਮਰਦਾਸ ਸਾਹਿਬ ਗੁਰੂ, ਗੁਰੂ ਰਾਮਦਾਸ ਸਾਹਿਬ ਗੁਰੂ, ਇਸ ਤਰ੍ਹਾਂ ਸਤਿਗੁਰੂ ਚੌਹਾਂ ਯੁੱਗਾਂ 'ਚ ਸਤਿਗੁਰੂ ਜੀ ਹਨ। ਜੋਤੀ ਰੂਪ ਗੁਰੂ ਜੋ ਪੂਜਨੀਕ ਹਨ। ਇੱਕ ਤਾਂ ਗੁਰੂ ਅਵਧੂਤ ਗੁਰੂ ਹੁੰਦੇ ਹਨ, ਅਵਧੂਤ ਗੁਰੂ ਹੁੰਦੇ ਅਨਪੜ੍ਹ ਹੁੰਦੇ, ਕਿਸੇ ਤੋਂ ਮੰਤਰ ਪ੍ਰਾਪਤ ਹੋ ਗਿਆ ਤੇ ਸਿੱਧੀ ਪ੍ਰਾਪਤ ਹੋ ਗਈ ਤੇ ਆਪ ਨਾ ਵਿਦਿਆ ਪੜ੍ਹੀ ਨਾ ਦੂਸਰੇ ਨੂੰ ਸਿੱਖਿਆ ਦਿੱਤੀ, ਅਵਧੂਤ ਗੁਰੂ ਹੁੰਦੇ ਹੈ। ਅਤੇ ਉਹ ਲਾਠੀ ਦੀ ਨਿਆਈ ਤਰਦੇ ਹੁੰਦੇ ਹੈ ਤੇ ਆਪ ਤਾਂ ਤਰ ਜਾਂਦੇ, ਹੋਰਨਾਂ ਨੂੰ ਤਾਰ ਨਹੀਂ ਸਕਦੇ। ਇੱਕ ਪੰਡਤ ਗੁਰੂ ਹੁੰਦੇ ਹੈ, ਵਿਦਿਆ ਪੜ੍ਹ ਲੈਂਦੇ ਹੈ ਤੇ ਕਮਾਈ ਨਹੀਂ ਕਰਦੇ। ਜੇ ਕੋਈ ਆ ਕੇ ਪੁੱਛੇ ਤਾਰੂ ਨੂੰ, ਕਹਿੰਦੇ ਥੋੜਾ ਥੋੜਾ ਪਾਣੀ ਲੰਘ ਜਾਏਗਾ, ਉਹ ਡੁੱਬਦਾ ਜਦੋਂ ਪਤਾ ਲੱਗਦਾ, ਕਹਿੰਦੇ ਮੈਂ ਤਾਂ ਤੈਂ ਕਮਾਈ ਨਹੀਂ ਕੀਤੀ, ਮੈਨੂੰ ਐਵੇਂ ਉਪਦੇਸ਼ ਦੇ ਦਿੱਤਾ। ਉਹ ਪੰਡਤ ਗੁਰੂ ਅੰਤਾਰੂਆਂ ਦੀ ਨਿਆਈ। ਗੁਰੂ ਬ੍ਰਹਮ ਸਰੋਤੀ ਬ੍ਰਹਮ ਨੇਸ਼ਟੀ ਹੁੰਦੇ ਹਨ, ਉਹਨਾਂ ਨੂੰ ਗੁਰੂ ਸਾਹਿਬ ਨੇ ਗੁਰਸਿੱਖ ਦੱਸਿਆ, ਜਨ ਨਾਨਕ ਧੂੜ ਮੰਗਾ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਪ ਜਪਣਾ ਪ੍ਰਿਥਮੇ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਲਿਜਾਵੈ। ਇਉਂ ਗੁਰਾਂ ਦੇ ਉਪਦੇਸ਼ ਦੁਆਰਾ ਸਦਾ ਵਾਹਿਗੁਰੂ ਦੇ ਜਾਪ ਨੂੰ ਕਰੀਏ, ਮੇਰੇ ਮਨਾ ਮਨ ਬਾਣੀ ਸਰੀਰ ਕਰਕੇ।
ਰਤਨ ਜਨਮ ਸਫਲ ਗੁਰ ਕੀਆ।
ਇਹ ਰਤਨ ਵਰਗਾ ਅਮੋਲਕ ਜਿਹੜਾ ਜਨਮ ਸੀ, ਐਵੇਂ ਜਾਂਦਾ ਕੌਡੀਆਂ ਦੇ ਭਾਅ ਗੁਰੂ ਸਾਹਿਬ ਨੂੰ ਸਫਲਾ ਕਰ ਦਿੱਤਾ ਹੈ।
ਦਰਸ਼ਨ ਕੋ ਬਲਿਹਰੀਐ।
ਸਤਿਗੁਰਾਂ ਤੋਂ ਦਰਸ਼ਨ ਤੋਂ ਬਲਿਹਾਰ ਕੁਰਬਾਨ ਜਾਈਏ।
ਰਹਾਉ ਜੇਤੇ ਸਾਸ ਗਰਾਸ ਮਨ ਲੇਤਾ,
ਇਹ ਮੇਰੇ ਮਨਾਂ ਜਿੰਨੇ ਸਾਹ ਲੈਣਾ ਹੈ, ਅੰਦਰੋਂ ਬਾਹਰ ਨੂੰ ਕੱਢਦਾ ਇਹ ਸਾਹ ਹੈ। ਜਿਹੜੇ ਅੰਦਰੋਂ ਬਾਹਰੋਂ ਅੰਦਰ ਨੂੰ ਖਿੱਚਣੇ ਉਹ ਗਰਸਣੇ ਹੈ, ਖਿੱਚਣੇ ਹੈ। ਜਿਹਨਾਂ ਨਾਲ ਸਵਾਸ ਤੇ ਪਰ ਸਵਾਸ ਸੰਸਕ੍ਰਿਤ ਦੇ ਪੁਸਤਕਾਂ ਵਿੱਚ ਹੈ, ਸਵਾਸ ਤੇ ਗਰਾਸ ਆਉਂਦੇ ਜਾਂਦੇ ਸਾਹਾਂ ਨੂੰ ਲੈਣਾ ਜਿੰਨੇ, ਜਾਂ ਗਰਾਹੀ ਖਾਨਾ ਤੇ ਜਿੰਨੇ ਸਵਾਸ ਪ੍ਰਸਵਾਸ ਲੈਣਾ,
ਤੇਤੇ ਹੀ ਗੁਣ ਗਾਈਐ।
ਉਹਨੇ ਹਰੇਕ ਸਾਹ ਨਾਲ ਤਾਂ ਵਾਹਿਗੁਰੂ ਕਹਿ ਦਿਆ ਕਰ, ਆਉਂਦੇ ਨਾਲ ਵੀ ਪੂਰਾ ਕਹਿ ਦਿਆ ਕਰ, ਜਾਂਦੇ ਨਾਲ ਵੀ ਕਹਿ ਦਿਆ ਕਰ। ਉਹਨੇ ਕੁ ਗੁਣ ਤਾਂ ਗਾ ਲੈ, ਜੇ ਬਾਹਲਾ ਨਹੀਂ ਕੁਛ ਕਰ ਸਕਦਾ। ਅੱਧੇ ਅੱਧੇ ਪੱਤਰੇ ਦਾ ਪਾਠ ਇੱਕ ਸਾਹ ਨਾਲ ਹੋ ਸਕਦਾ ਹੈ, ਉਹਨੇ ਹੀ ਗੁਣ ਗਾਣਾ ਕਰ।
ਜੋ ਹੋਏ ਦਇਆਲ ਸਤਿਗੁਰ ਆਪਣਾ,
ਜੇ ਦਿਆਲੂ ਹੋ ਜਾਵੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਹਨ, ਤਾਂ ਭਾਈ ਇਹ ਮਤੀ ਦੇ ਅੰਦਰ ਬੋਧ ਵਾਲੀ ਬੁੱਧੀ ਪਾਈ ਦੀ ਹੈ।
ਤਾਂ ਇਹ ਮਤ ਬੁੱਧ ਪਾਈਐ।
ਤਾਂ ਦੁਨੀਆ ਦੀਆਂ ਚਤਰਾਈ ਦੀਆਂ ਮੱਤਾਂ ਛੱਡ ਕੇ, ਇਹ ਵਿਸ਼ੇ ਵਿਸ਼ੈਣੀ ਮੱਤ ਛੱਡ ਕੇ, ਚਤਰਾਈ ਵਾਲੀ ਮੱਤ ਛੱਡ ਕੇ ਇਹ ਗਿਆਨ ਵਾਲੀ ਬੁੱਧੀ ਪਾਈ ਦੀ ਹੈ।
ਮੇਰੇ ਮਨ ਨਾਮ ਲਏ ਜਮ ਬੰਧ ਤੇ ਛੂਟੈ,
ਹੇ ਮੇਰੇ ਪਿਆਰੇ ਮਨਾ, ਮਹਾਰਾਜ ਦਾ ਨਾਮ ਉਚਾਰਨੇ ਕਰਕੇ ਜਮਾਂ ਦੇ ਬੰਧਨਾਂ ਤੋਂ ਛੁੱਟ ਜਾਏਗਾ।
ਸਰਬ ਸੁਖਾਂ ਸੁਖ ਪਾਈਐ।
ਸਾਰਿਆਂ ਸੁੱਖਾਂ ਚੋਂ ਆਤਮ ਸੁਖ ਦੇ ਤਾਈਂ ਪਾਈਐ ਪਾ ਲਵੇਂਗਾ।
ਸੇਵ ਸੁਆਮੀ ਸਤਿਗੁਰ ਦਾਤਾ,
ਸਤਿਗੁਰੂ ਮਾਲਕ ਹਨ ਸਰਬ ਦੇ ਦਾਤੇ, ਉਹਨਾਂ ਦਾ ਸੇਵਨ ਕਰ, ਭਜਨ ਕਰ, ਪੂਜਨ ਕਰ।
ਮਨ ਬੰਛਤ ਫਲ ਆਈਐ।
ਜੋ ਤੂੰ ਮਨ ਚ ਮਨਸ਼ਾ ਕਰੇਗਾ ਉਹ ਸਭ ਫਲ ਆ ਕੇ ਪ੍ਰਾਪਤ ਹੋ ਜਾਣਗੇ।
ਨਾਮ ਇਸ਼ਟ ਮੀਤ ਸੁਤ ਕਰਤਾ,
ਨਾਮ ਨੇ ਆਪਣਾ ਇਸ਼ਟ ਦੇਵਤਾ ਸਮਝ, ਪੂਜਨੀਕ ਦੇਵਤਾ, ਤੇ ਮਿੱਤਰ ਵੀ ਨਾਮ ਹੀ ਹੈ, ਪੁੱਤਰਾਂ ਦੇ ਥਾਂ ਵੀ ਨਾਮ ਹੈ, ਕਰਤਾ ਵੀ ਨਾਮ ਹੀ ਹੈ। ਨਾਮ ਜਿਹੜਾ ਪਰਮੇਸ਼ਰ ਦਾ ਗਿਆਨ ਰੂਪੀ ਪੁੱਤਰ ਦੇਣ ਵਾਲਾ ਹੈ, ਸਰਵਣ ਮਨਨ ਰੂਪੀ ਮਿੱਤਰ ਦੇਣ ਵਾਲਾ ਹੈ, ਇਸ਼ਟ ਅਕਾਲ ਪੁਰਖ ਨੂੰ ਮੇਲਣ ਵਾਲਾ ਹੈ, ਅਤੇ ਇਸੇ ਪ੍ਰਕਾਰ ਸਾਰੇ ਜਗਤ ਦਾ ਕਰਤਾ ਆਪ ਹੈ। ਬਹੁਤ ਬਹੁਤ ਭਾਵ ਸੰਬੰਧ ਹੋਣੇ ਕਰਕੇ ਨਾਮ ਨਾਮੀ ਨਾਮ ਦੇ ਨਾਮ ਜਿਹੜਾ ਨਾਮੀ ਚ ਭੇਦ ਹੋਣੇ ਕਰਕੇ
ਮਨ ਸੰਗ ਤੁਹਾਰੈ ਚਾਲੈ।
ਇਹ ਮਨਾ ਤੇਰੇ ਨਾਲ ਕਰਤਾ ਪੁਰਖ ਦਾ ਨਾਮ ਮਿੱਤਰਾਂ ਦੇ ਥਾਂ, ਪੁੱਤਰਾਂ ਦੇ ਥਾਂ ਅਤੇ ਇਸ਼ਟਾਂ ਦੇ ਥਾਂ ਕਰਤਾ ਪੁਰਖ ਦਾ ਨਾਮ ਹੀ ਮਨਾ ਤੇਰੇ ਨਾਲ ਚੱਲੇਗਾ।
ਕਰ ਸੇਵਾ ਸਤਿਗੁਰ ਆਪਣੇ ਕੀ,
ਆਪਣੇ ਸਤਿਗੁਰੂ ਸਾਹਿਬ ਹੋਰ ਦੁਨੀਆ 'ਚ ਕੋਈ ਨਹੀਂ ਜੋ ਰੁੜੀ ਜਾਂਦੀ ਹਿੱਦ ਨੂੰ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਤਿਗੁਰੂ ਜੀ ਨੂੰ ਸੀਸ ਦੇ ਕੇ ਮੁਲਕ ਨੂੰ ਰੱਖ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰਾਮਾਤ ਨੂੰ ਵੀ ਕਹਿਰ ਸਮਝਿਆ। ਉਹ ਚੋਜੀ ਪਾਤਸ਼ਾਹ ਸੱਚੇ ਪਾਤਸ਼ਾਹ ਆਪਣੇ ਹੈ ਦੁਨੀਆ 'ਚ ਦਸੇ ਪਾਤਸ਼ਾਹੀਆਂ ਆਪਣੇ ਸਤਿਗੁਰੂ ਬਣਾ ਕੇ ਸੇਵਾ ਕਰ, ਉਹਨਾਂ ਦੀ ਆਗਿਆ ਮੰਨ।
ਗੁਰ ਤੇ ਪਾਈਐ ਪਾਲੈ।
ਇਹ ਗੁਰੂ ਸਾਹਿਬ ਤੋਂ ਉਪਦੇਸ਼ ਨਾਮ ਦਾ ਪੱਲੇ ਪਾਈਦਾ, ਰਿਰੇ ਰੂਪੀ ਪੱਲੇ 'ਚ ਪੈਂਦਾ, ਐਵੇਂ ਨਹੀਂ ਪਾਇਆ ਜਾਂਦਾ।
ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ,
ਜਿਨ੍ਹਾਂ ਦੇ ਸਤਿਗੁਰੂ ਜੀ ਪਿੱਛੇ ਵੀ ਕਿਰਪਾਲੂ ਸੀ, ਹੁਣ ਵੀ ਕਿਰਪਾਲੂ ਹਨ। ਸਮਰੱਥ ਗੁਰਾਂ ਨੇ ਕਿਰਪਾ ਧਾਰਨ ਕੀਤੀ ਹੈ।
ਬਿਨਸੇ ਸਰਬ ਅੰਦੇਸਾ।
ਉਹਨਾਂ ਦੇ ਸਾਰੇ ਸੰਸੇ ਪ੍ਰਮਾਣ ਪ੍ਰਮੇਹ ਪਰਜੇ ਆਦਿਕ ਨਾਸ ਹੋ ਗਏ।
ਨਾਨਕ ਸੁਖ ਪਾਇਆ ਹਰ ਕੀਰਤਨ,
ਸਤਿਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਹਰੀ ਦਾ ਕੀਰਤਨ ਜਸ ਗਾ ਕਰਕੇ ਸੁਖ ਪਾਉਣਾ ਕੀਤਾ ਹੈ।
ਮਿਟਿਓ ਸਗਲ ਕਲੇਸਾ।
ਸਾਰੇ ਕਲੇਸ਼ ਅਵਿਦਿਆ, ਸਮਤਾ, ਰਾਗ, ਦ੍ਵੇਸ਼, ਅਭਿਨਿਵੇਸ਼ ਆਦਿਕ ਇਹ ਪੰਜ ਕਲੇਸ਼ ਜੋਗੀਆਂ ਨੇ ਮੰਨੇ ਹੈ। ਸਾਰੇ ਕਲੇਸ਼ ਉਹਨਾਂ ਦਾ ਮਿਟ ਗਿਆ ਹੈ। ਸੱਚੇ ਪਾਤਸ਼ਾਹ ਦੇ ਸਿਮਰਨ ਕਰਨੇ ਕਰਕੇ ਐਸੀ ਮਹਾਰਾਜ ਦੀ ਕੀਰਤਨ ਭਗਤੀ ਹੈ।
ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ।
ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ। ਅਗ ਗੌੜੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਸ ਪ੍ਰਕਾਰ ਸ੍ਰੀ ਅਨੰਦਪੁਰ ਸਾਹਿਬ ਦੁਸਹਿਰੇ ਵਾਲੇ ਦਿਨ ਮਹੱਲਾ ਸੱਚੇ ਪਾਤਸ਼ਾਹ ਕਰਿਆ ਕਰਦੇ, ਸ਼ਸਤਰ ਵਿੱਦਿਆ ਦਾ ਅਭਿਆਸ ਸਿੰਘਾਂ ਤੋਂ ਵੇਖਣਾ ਤੇ ਆਪ ਕਰਕੇ ਵਿਖਾਉਣਾ, ਮਹੱਲਾ ਚੜ੍ਹਨਾ, ਇਹ ਦੁਸਹਿਰੇ ਵਾਲਾ ਮਹੱਲਾ ਅਨੰਦਪੁਰ ਸਾਹਿਬ ਵੀ ਮਹਾਰਾਜ ਸਾਹਿਬ ਕਰਦੇ ਰਹੇ ਹਨ। ਅਤੇ ਦੀਪਮਾਲਾ ਦਾ ਮਹੱਲਾ ਅਤੇ ਹੋਲਾ ਮਹੱਲਾ ਅਤੇ ਵਿਸਾਖੀ ਦਾ, ਇਹ ਚਾਰੇ ਮਹੱਲੇ ਜਿਵੇਂ ਅਨੰਦਪੁਰ ਸਾਹਿਬ ਸਤਿਗੁਰੂ ਜੀ ਕਰਦੇ ਰਹੇ ਹਨ, ਇਸੇ ਪ੍ਰਕਾਰ ਅਵਚਲ ਨਗਰ ਹਜੂਰ ਸਾਹਿਬ ਵਿੱਚ ਜਾ ਕੇ ਸੱਚੇ ਪਾਤਸ਼ਾਹ ਜੀ ਨੇ ਉਹ ਅਨੰਦਪੁਰ ਸਾਹਿਬ ਦੀ ਵਿਸਾਖੀ ਜਿਹੜੀ ਸਤਾਰਾਂ ਸੌ ਛਪੰਜਾ ਵਿੱਚ ਖਾਲਸਾ ਪੰਥ ਸਾਜਿਆ ਸੀ, ਫੇਰ ਗਰੀਬ ਨਵਾਜ਼ ਜੀ ਨੇ ਸਤਾਰਾਂ ਸੌ ਬਾਹਠ ਵਿੱਚ ਆ ਕੇ ਗਰੀਬ ਨਵਾਜ਼ ਜੀ ਨੇ ਇਹੋ ਹੀ ਵਿਸਾਖੀ ਦਾ ਜੋੜ ਮੇਲਾ ਦਮਦਮੇ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ ਸੀ। ਇਸ ਪ੍ਰਕਾਰ ਉਹਨਾਂ ਦਮਦਮੇ ਸਾਹਿਬ ਦਾ ਵਿਸਾਖੀ ਦਾ ਜੋੜ ਮੇਲਾ ਆਰੰਭ ਹੋਇਆ ਹੈ। ਅਤੇ ਇਸੇ ਪ੍ਰਕਾਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਬਚਲ ਨਗਰ ਸੱਚਖੰਡ ਹਜ਼ੂਰ ਸਾਹਿਬ ਜਾ ਕੇ ਇਹ ਦੁਸਹਿਰੇ ਦਾ ਮਹੱਲਾ ਕੀਤਾ ਸੀ ਅਤੇ ਦੀਪਮਾਲਾ ਦਾ ਮਹੱਲਾ ਕੀਤਾ ਸੀ, ਹੋਲਾ ਮਹੱਲਾ ਕੀਤਾ ਸੀ ਤੇ ਵਿਸਾਖੀ ਦਾ ਕੀਤਾ ਸੀ। ਉਹ ਚਾਰੇ ਮਹੱਲੇ ਹਜ਼ੂਰ ਸਾਹਿਬ ਵਿੱਚ ਵੀ ਕਾਇਮ ਹਨ। ਅੱਜ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਵੇਂ ਦੁਸਹਿਰੇ ਵਾਲੇ ਦਿਨ ਸ਼ਸਤਰ ਵਿੱਦਿਆ ਦਾ ਅਭਿਆਸ ਕਰਾ ਕੇ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਸੱਚਖੰਡ ਵਿੱਚ ਬਾਈ ਸੌ ਸਵਾਰ ਸਿੱਖ ਨਾਲ ਸਨ ਪੰਜਾਬ ਚੋਂ ਗਏ ਹੋਏ, ਉਹਨਾਂ ਦੇ ਸਮੇਤ ਆਪ ਜੀ ਨੇ ਮਹੱਲਾ ਖੇਲਿਆ ਸੀ। ਉਹ ਅੱਜ ਸਾਧ ਸੰਗਤ ਜੀ ਦਿਹਾੜਾ ਹੈ ਸੰਗਤਾਂ ਦੇ ਜੋੜ ਮੇਲੇ ਦਾ। ਅਬਚਲ ਨਗਰ ਹਜ਼ੂਰ ਸਾਹਿਬ ਵਿੱਚ ਅੱਜ ਦੇ ਦਿਨ ਇਸੇ ਪ੍ਰਕਾਰ ਸ਼ਸਤਰਾਂ ਦੇ ਬਾਹਰ ਕੱਢ ਕੇ ਤਖਤ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਪੰਜ ਪ੍ਰਕਾਸ਼ ਹੁੰਦੇ ਹਨ, ਉੱਥੇ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ ਅਤੇ ਸ਼ਾਮ ਦੇ ਵਕਤ ਮਹੱਲਾ ਖੇਲਿਆ ਜਾਂਦਾ ਹੈ। ਇਹ ਗੁਰੂ ਸਾਹਿਬ ਦਾ ਜੋ ਸਮਾਗਮ ਹੈ ਸਾਧ ਸੰਗਤ ਜੀ, ਸੰਗਤਾਂ ਦੇ ਜੋੜ ਮੇਲਿਆਂ 'ਚ, ਉਤਸ਼ਾਹਾਂ 'ਚ ਉਹ ਸਾਰਿਆਂ ਤਖਤ ਸਾਹਿਬਾਂ ਤੇ ਕਾਇਮ ਹਨ। ਇਵੇਂ ਅਬਚਲ ਨਗਰ ਸੱਚਖੰਡ ਹਜ਼ੂਰ ਸਾਹਿਬ ਦਾ ਅੱਜ ਦੁਸਹਿਰੇ ਦਾ ਦਿਹਾੜਾ ਹੈ। ਕਲਗੀਧਰ ਜਿਸ ਦਿਨ ਮਹੱਲਾ ਖੇਲਿਆ ਸਾਰੇ ਸਿੰਘਾਂ ਸਮੇਤ, ਉਹ ਅੱਜ ਜੋੜ ਮੇਲਾ ਹੈ। ਸੋ ਸੰਗਤਾਂ ਸੱਚੇ ਪਾਤਸ਼ਾਹ ਜੀ ਦੇ ਜੋ ਉਤਸ਼ਾਹ ਦੇ ਪੁਰਬ ਹਨ, ਉਹਨਾਂ ਨੂੰ ਸੰਗਤਾਂ ਦੇ ਅੰਦਰ ਪ੍ਰੇਮ ਦੇ ਨਾਲ ਦੇਗਾਂ ਕਰਕੇ ਅਤੇ ਜੋੜ ਮੇਲੇ ਕਰਕੇ, ਕੀਰਤਨ ਕਰਕੇ, ਭਜਨ ਕਰਕੇ ਮਹੱਲੇ ਤੇ ਮਨਾਇਆ ਜਾਂਦਾ ਹੈ। ਇਸੇ ਪ੍ਰਕਾਰ ਸਤਿਗੁਰੂ ਕਲਗੀਧਰ ਮਹਾਰਾਜ ਸਾਹਿਬ ਦਾ ਅੱਜ ਅਬਚਲ ਸਾਹਿਬ ਦੇ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕੁਝ ਕੁ ਦਿਨ ਇਹ ਮਹੱਲਾ ਖੇਲਣ ਦਾ ਦਿਹਾੜਾ ਹੈ। ਸੋ ਸੰਗਤਾਂ ਦੇ ਤਾਈਂ ਸਤਿਗੁਰੂ ਮਹਾਰਾਜ ਸਾਹਿਬ ਦੇ ਪਿਆਰ ਤੇ ਸਿਦਕ ਦੇ ਅੰਦਰ ਜੁੜ ਕੇ ਗੁਰੂ ਮਹਾਰਾਜ ਸਾਹਿਬ ਜੀ ਦੇ ਧਿਆਨ ਵਿੱਚ ਲੀਨ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਦੀ ਸਿੱਖੀ ਨੂੰ ਕਮਾ ਕੇ ਆਪਣੇ ਜੀਵਨ ਨੂੰ ਉੱਚਾ ਕਰਨਾ ਚਾਹੀਦਾ ਹੈ। ਜੋ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਹੈ, ਉਸ ਆਗਿਆ ਵਿੱਚ ਜੋ ਪ੍ਰੇਮੀ ਚੱਲਦੇ ਹਨ, ਉਹ ਲੋਕ ਪਰਲੋਕ 'ਚ ਸੁਖੀ ਰਹਿੰਦੇ ਹਨ। ਹੁਣ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਪਾਸ ਅੰਮ੍ਰਿਤਸਰ ਸਾਹਿਬ ਵਿੱਚ ਸਿੱਖਾਂ ਨੇ ਬੇਨਤੀ ਕੀਤੀ, ਇਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਤ੍ਰਿਸ਼ਨਾ ਜਿਹੜੀ ਹੈ ਇਹ ਆਪ ਜੀ ਨੇ ਬਚਨ ਕੀਤੇ, ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤੂ ਬਾਤੈ ਅੰਤ ਪਰਤੀ ਹਾਰ। ਤ੍ਰਿਸ਼ਨਾ ਐਸੀ ਚੀਜ਼ ਹੈ ਜੇ ਜਿੰਨਾ ਪਦਾਰਥ ਦੀ ਲੋੜ ਹੁੰਦੀ ਹੈ ਪਹਿਲਾਂ, ਜੇ ਓਨਾ ਪ੍ਰਾਪਤ ਹੋ ਜੇ ਫਿਰ ਉਹਨੀ ਇੱਛਾ ਹੋਰ ਬਣੀ ਰਹਿਣੀ, ਇਹਦਾ ਨਾਮ ਤ੍ਰਿਸ਼ਨਾ ਹੈ। ਮਿੰਟ ਮਿੰਟ ਦੇ ਵਿੱਚ ਹੋਰ ਵਾਸ਼ਨਾ ਫੁਰਦੇ ਰਹਿਣਾ, ਜਿੰਨੇ ਪਦਾਰਥ ਦੀ ਇੱਛਾ ਓਨੀ ਪੂਰੀ ਹੋ ਜਾਣੀ, ਇਹਦਾ ਨਾਮ ਆਸਾ ਹੈ। ਅਤੇ ਜਿਹੜੀ ਮਿੰਟ ਸਕਿੰਟ 'ਚ ਫੇਰ ਬਹੁਤ ਹੀ ਵੱਧਦੀ ਰਹਿਣੀ, ਇਹਦਾ ਨਾਮ ਤ੍ਰਿਸ਼ਨਾ ਹੈ। ਸੋ ਇਸ ਪ੍ਰਕਾਰ ਹਜ਼ੂਰ ਇਹ ਤ੍ਰਿਸ਼ਨਾ ਦੇ ਸਰੂਪ ਨੂੰ ਸ਼ਬਦ ਕਰਦੇ ਹੋਏ ਤ੍ਰਿਸ਼ਨਾਲੂ ਪੁਰਖਾਂ ਦੀ ਹਾਲਤ ਵੀ ਕਰਦੇ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਇੱਕੋ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੌੜੀ ਸੁੱਧ ਉਚਾਰਦੇ, ਇੱਥੇ ਨਾਲ ਨਹੀਂ ਗੌੜੀ ਦੇ ਨਾ ਚੇਤੀ ਹੈ, ਨਾ ਵੈਰਾਗਣ ਹੈ ਤੇ ਨਾ ਗੁਆਰੇ ਦੀ ਹੈ। ਰਾਗ ਗੌੜੀ ਮਹੱਲਾ ਪੰਜਵਾਂ, ਪੰਜਵੇਂ ਸਰੂਪ ਰਾਗ ਗੌੜੀ ਵਿੱਚ ਉਚਾਰਦੇ ਨੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ।
ਤੇ ਗੁਰਸਿੱਖੋ, ਮਹਾਰਾਜ ਜੀ ਨੇ ਬਚਨ ਕੀਤਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਵਾਹਿਗੁਰੂ ਦਾ ਸਿਮਰਨ ਕਰਕੇ ਤ੍ਰਿਸ਼ਨਾ ਦੀ ਨਿਵਰਤੀ ਹੁੰਦੀ ਹੈ। ਸੋ ਜਿਹੜੇ ਸਿਮਰਨ ਕਰਦੇ ਹੈ, ਤ੍ਰਿਸ਼ਨਾ ਬੁਝੈ ਹਰ ਕੈ ਨਾਮ।
ਮਹਾ ਸੰਤੋਖ ਹੋਵਾ ਗੁਰਬਚਨੀ ਪ੍ਰਭੂ ਸੋ ਲਾਗੈ ਪੂਰਨ ਧਿਆਨ। ਇਹ ਕਿਸੇ ਕਿਸੇ ਬਿਰਲੇ ਦੀ ਦੁਨੀਆ 'ਚੋਂ ਰਲਦੇ ਨਹੀਂ, ਜਿਵੇਂ ਸੂਰਜ ਚਮਕਦਾ ਹੈ ਐ ਉਹ ਚਮਕੀਲੇ ਜੀਵਨ ਹਨ ਸੰਸਾਰ ਵਿੱਚ, ਜਿਨ੍ਹਾਂ ਦੀ ਤ੍ਰਿਸ਼ਨਾ ਬੁਝੀ ਹੋਈ ਹੈ। ਕਿਸੇ ਕਿਸੇ ਬਿਰਲੇ ਦੀ ਹੀ ਸੰਤੋਖ ਰੂਪੀ ਜਲ ਪਾਉਣੇ ਕਰਕੇ, ਅੰਮ੍ਰਿਤ ਨਾਮ ਰੂਪੀ ਸਰੋਵਰ 'ਚ ਵੜਨੇ ਕਰਕੇ ਇਹ ਤ੍ਰਿਸ਼ਨਾ ਬੁਝੀ ਹੈ ਜਿਸ ਕਿਸੇ ਦੀ।
ਰਹਾਉ ਕੋਟ ਜੋਰੇ ਲਾਖ ਕਰੋਰੇ,
ਭਾਵਾਂ ਕਰੋੜਾਂ ਜੋੜ ਲਵੇ ਆਦਮੀ, ਬਲਕਿ ਕਰੋੜਾਂ ਉਹਦੇ ਕੋਲੇ ਜੋੜੇ ਪੁਸ਼ਾਕੇ ਹੋਣ, ਕਈ ਕਈ ਜੁੱਤੀਆਂ ਸੌ ਸੌ ਦੋ ਸੌ ਜੁੱਤੀਆਂ ਹੀ ਬਣਾਈ ਰੱਖਦੇ ਐ। ਇੱਥੇ ਮਹਾਰਾਜ ਕਹਿੰਦੇ ਕਰੋੜਾਂ ਪੁਸ਼ਾਕੇ ਹੋਣ ਇਹ ਜਿਹੇ ਕਰਕੇ ਕਿਸੇ ਆਦਮੀ ਦੇ ਕੋਲੇ, ਅਤੇ ਫਿਰ ਲੱਖਾਂ ਫੌਜਾਂ ਹੋਣ ਤੇ ਕਰੋੜਾਂ ਦੀ ਗਿਣਤੀ ਖਜ਼ਾਨੇ ਹੋਣ ਜੇ ਕਰਕੇ,
ਮਨ ਨਾ ਹੋਰੇ।
ਕਰੋੜਾਂ ਕਰੋੜਾਂ ਪੁਸ਼ਾਕਿਆਂ ਕਰਕੇ, ਜੋੜੇ ਨਾ ਪੁਸ਼ਾਕਿਆਂ ਦਾ ਹੈ, ਕਰੋੜਾਂ ਜੋੜੇ ਪੁਸ਼ਾਕਿਆਂ ਕਰਕੇ, ਲੱਖਾਂ ਫੌਜਾਂ ਕਰਕੇ, ਕਰੋੜਾਂ ਖਜ਼ਾਨਿਆਂ ਕਰਕੇ ਵੀ ਮਨ ਨਾ ਹੋਰੇ, ਮਨ ਨਹੀਂ ਹੰਭਦਾ ਹੈ, ਹਟਦਾ ਨਹੀਂ ਤ੍ਰਿਸ਼ਨਾ ਵੱਲੋਂ, ਮਨ ਹੋਰ ਹੀ ਹੋਰ ਚਾਹੁੰਦਾ ਰਹਿੰਦਾ, ਹੋਰ ਪ੍ਰਾਪਤ ਹੋਵੇ, ਹੋਰ ਪ੍ਰਾਪਤ ਹੋਵੇ।
ਪਰੈ ਪਰੈ ਹੀ ਕੋ ਲੁਝੀਏ।
ਹਜ਼ੂਰ ਕਹਿੰਦੇ ਹਨ ਜੇ ਲੱਖ ਹੋਏ ਸਹਿਜ ਖਟੇ ਲੱਖ ਕੋਟ ਧਾਵੈ, ਜੇ ਸੌ ਹੋ ਜਾਵੇ ਤਾਂ ਹਜ਼ਾਰ ਚਾਹੁੰਦਾ, ਹਜ਼ਾਰ ਹੋਵੇ ਤਾਂ ਲੱਖ ਨੂੰ ਦੌੜਦਾ ਹੈ। ਤੇ ਇਸ ਪ੍ਰਕਾਰ ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ, ਤ੍ਰਿਪਤੀ ਨਹੀਂ ਆਉਂਦੀ, ਮਾਇਆ ਨੂੰ ਜਮ੍ਹਾਂ ਕਰੀ ਜਾਂਦਾ, ਪਿੱਛੇ ਪਾਈ ਜਾਂਦਾ ਹੈ। ਇਸ ਪ੍ਰਕਾਰ ਮਨ ਨਹੀਂ ਹੰਭਦਾ ਹੈ, ਹਟਦਾ ਨਹੀਂ ਹੈ। ਪਰੇ ਹੀ ਪਰੇ ਦੇ ਪਦਾਰਥਾਂ ਨੂੰ, ਇਹਨਾਂ ਪਦਾਰਥਾਂ 'ਚ ਅਤਿਸ਼ੈਤਾ, ਖੈਤਾ, ਖੀਨਤਾ ਹੁੰਦੀ ਰਹਿੰਦੀ ਹੈ, ਪਰ ਫੇਰ ਵੀ ਪਰੇ ਪਰੇ ਤੋਂ ਪਦਾਰਥ ਰਾਜ ਨਾਲੋਂ ਅੱਗੇ ਚੱਕਰਵਰਤੀ ਪੁਣੇ ਦੇ ਰਾਜ ਨੂੰ, ਚੱਕਰਵਰਤੀ ਨਾਲ ਸਵਰਗ ਦੇ ਰਾਜ ਨੂੰ, ਸਵਰਗ ਵਾਲਾ ਬ੍ਰਹਮਾ ਦੀ ਪਦਵੀ ਨੂੰ, ਇਸ ਪ੍ਰਕਾਰ ਪਰੇ ਹੀ ਪਰੇ ਨੂੰ ਪਦਾਰਥਾਂ ਨੂੰ ਲੁੱਝੀ ਇਹ ਸੜਦਾ ਰਹਿੰਦਾ ਹੈ, ਲੁੱਝੀ ਇਹ ਚਾਹੁੰਦਾ ਰਹਿੰਦਾ ਹੈ, ਲੁੱਝੀ ਇਹ ਝਗੜਦਾ ਰਹਿੰਦਾ ਹੈ।
ਸੁੰਦਰ ਨਾਰੀ ਅਨਕ ਪ੍ਰਕਾਰੀ,
ਭਾਵੇਂ ਘਰ ਵਿੱਚ ਸੋਹਣੀਆਂ ਇਸਤਰੀਆਂ, ਸੁੰਦਰ ਰੂਪ ਵਾਲੀਆਂ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਤ੍ਰਿਪਤ ਹੋ ਜਾਵੇ, ਐਸੇ ਸੁੰਦਰ ਸਰੂਪ ਵਾਲੀਆਂ ਇਸਤਰੀਆਂ ਹੋਣ, ਅਨੇਕ ਪ੍ਰਕਾਰ ਦੇ ਸੁੱਖ ਹੋਣ, ਦੇ ਆਗਿਆਕਾਰ ਹੋਣ ਘਰ ਵਿੱਚ।
ਪਰ ਗ੍ਰਹਿ ਵਿਕਾਰੀ,
ਪਰ ਤ੍ਰਿਸ਼ਨਾਲੂ ਆਦਮੀ ਦੀ ਐਸੀ ਹਾਲਤ ਹੈ ਜਿਵੇਂ ਇੰਦਰ ਦੇ ਘਰ 'ਚ ਘਰਤਾਚੀ ਵਰਗੀਆਂ ਸੱਠ ਅਪਛਰਾਂ ਸੀ, ਚੜ੍ਹਦੇ ਤੇ ਚੜ੍ਹਦੇ ਰੂਪ ਵਾਲੀਆਂ ਸਚੀ ਵਰਗੀਆਂ, ਉਹਨਾਂ ਦੇ ਹੁੰਦਿਆਂ ਹੋਇਆਂ ਫੇਰ ਵੀ ਪਰਾਏ ਘਰਾਂ 'ਚ ਜਾ ਕੇ ਵਕਾਰ ਭੋਗਣਾ ਚਾਹੁੰਦਾ ਹੈ।
ਪਰ ਗ੍ਰਹਿ ਵਿਕਾਰੀ।
ਜਿਵੇਂ ਗੌਤਮ ਰਿਸ਼ੀ ਦੇ ਘਰ ਵਿੱਚ ਜਾ ਕੇ ਅਹਲਿਆ ਦੇ ਸੱਤ ਨੂੰ ਤੋੜਨਾ ਕੀਤਾ, ਤੇ ਇੰਦਰ ਦੇ ਤਾਂ ਹੀ ਉਸ ਵੇਲੇ ਸਾਰੇ ਸਰੀਰ ਦੇ ਉੱਤੇ ਹਜ਼ਾਰਾਂ ਚਿੰਨ੍ਹ ਹੋ ਗਏ ਤੇ ਕੋਹੜ ਦੇ ਨਾਲ ਦੁਖੀ ਹੋ ਕੇ ਰੋਇਆ। ਮਾਨਸਰੋਵਰ ਦੇ ਵਿੱਚ ਜਾ ਕੇ ਲੁਕਿਆ। ਫਿਰ ਸ਼ਿਵਜੀ ਨੂੰ ਜਾ ਕੇ ਡਮਰੂ ਵਜਾ ਕੇ ਬੜਾ ਖੁਸ਼ ਆ, ਕਹਿੰਦੇ ਹੁਣ ਤੇਰੀ ਗੱਲ ਬਣੀ ਹੈ, ਮੈਨੂੰ ਭਿਆਨਕ ਰੂਪ ਧਾਰੀ ਵੇਖ ਕੇ ਮਖੌਲ ਕਰਦਾ ਸੀ, ਅੱਜ ਇੰਦਰਾ ਤੇਰੀ ਕੀ ਹਾਲਤ ਹੈ। ਉਸ ਵੇਲੇ ਬ੍ਰਿਹਸਪਤ ਨੇ ਆ ਕੇ ਫਿਰ ਰਾਮ ਨਾਮ ਦਾ ਮੰਤਰ ਉਚਾਰਿਆ। ਨਾਮ ਦਾ ਮੰਤਰ ਉਚਾਰਨੇ ਕਰਕੇ ਹਜ਼ਾਰ ਇਸ ਦੇ ਉਸ ਵੇਲੇ ਨੇਤਰ ਹੋ ਗਏ ਇੰਦਰ ਦੇ। ਇਸ ਪ੍ਰਕਾਰ ਇਹ ਸ਼ਰਾਪ ਦਾ ਅੰਤ ਹੋਇਆ ਸੀ। ਪਰ ਪਰਾਏ ਘਰ ਦਾ ਤੱਕਣਾ, ਸਵਰਗ ਦੇ ਰਾਜੇ ਦੀ ਵੀ ਇਹ ਬੁਰੀ ਹਾਲਤ ਕਰਦਾ, ਦੁਨੀਆ ਦੀ ਕੀ ਹਾਲਤ ਹੋਵੇਗੀ। ਪਰ ਗ੍ਰਹਿ
ਪਰ ਗ੍ਰਹਿ ਵਿਕਾਰੀ,
ਪਰਾਇਆ ਘਰਾਂ 'ਚ ਵਿਕਾਰਾਂ ਦੀ ਇੱਛਾ ਹੀ ਕਰਦਾ ਰਹਿੰਦਾ। ਫੇਰ ਵੀ
ਬੁਰਾ ਭਲਾ ਨਹੀਂ ਸੁਝੀ ਹੈ।
ਇਉਂ ਨਹੀਂ ਸਮਝਦਾ ਕਿ ਪਰਾਇਆ ਘਰ ਤੱਕਣਾ ਜਿਹੜਾ ਹੈ ਬੁਰਾ ਹੈ, ਤੇ ਆਪਣੇ ਗ੍ਰਸਤ ਵਿੱਚ ਸੰਜਮ ਵਿੱਚ ਰਹਿਣਾ। ਸੁਧ ਜਬ ਤੇ ਹਮ ਧਰੀ ਬਚਨ ਗੁਰਦੇਵ ਹਮਾਰੇ, ਪੂਤ ਹੈ ਪਰੰਤੂ ਪ੍ਰਾਨ ਜਬ ਲੈ ਘਟ ਥਾਰੇ। ਨਿਜ ਨਾਰੀ ਕੇ ਸਾਥ ਨਿਉ ਤੁਮ ਨਿਤ ਵਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨ ਜਈਓ। ਸੋ ਇਸ ਪ੍ਰਕਾਰ ਦਾ ਹਜੂਰ ਕਲਗੀਧਰ ਜੀ ਨੇ ਬਚਨ ਕੀਤੇ ਹਨ ਕਿ ਪਰ ਧਨ ਤਾ ਪਾਹਨ ਤੁਲ ਕਿਰਿਆ ਪਰਮਾਤ ਹਮਾਰੇ। ਪਰਾਇਆ ਧਨ ਸਾਨੂੰ ਪੱਥਰ ਵਾਂਗੂ ਹੈ, ਪਰਾਈਆਂ ਇਸਤਰੀਆਂ ਸਾਡੀਆਂ ਮਾਵਾਂ ਹਨਗੀਆਂ। ਇਸ ਪ੍ਰਕਾਰ ਪਰਾਏ ਘਰ ਨੂੰ ਤੱਕਣਾ ਬੁਰਾ ਹੈ, ਕਲੰਕ ਖੱਟਣਾ ਹੈ, ਨਰਕ ਵਿੱਚੋਂ ਤਪਤ ਥੰਮ ਗੱਲ ਆਇਆ ਮਾਰਨ ਕੇ ਤੱਤਿਆਂ ਥੰਮਾਂ ਨਾਲੋਂ ਚੰਬੇੜੇ ਜਾਣਗੇ ਜਿਹੜੇ ਪਰਾਏ ਘਰਾਂ ਨੂੰ ਤੱਕਦੇ ਹਨ। ਅਤੇ ਆਪਣੇ ਘਰ ਦੇ ਵਿੱਚ ਪਰਿਵਾਰ ਵਿੱਚ ਸੰਤੋਖ ਵਿੱਚ ਰਹਿਣਾ ਇਹ ਭਲਾ ਹੈ, ਜਿਸ ਕਰਕੇ ਸੁਭ ਸੰਤਾਨ ਪੈਦਾ ਹੋਵੇ, ਨੇਕ ਕੋਲ ਚੱਲੇ। ਇਸ ਗੱਲ ਨੂੰ ਸੁਝਦਾ ਨਹੀਂ, ਦੇਖਦਾ ਨਹੀਂ ਹੈ। ਐਸਾ ਚਿੱਤ ਤ੍ਰਿਸ਼ਨਾ ਦੇ ਨਾਲ ਰੁੜਿਆ ਹੋਇਆ ਜੀਆਂ ਦਾ ਹੈ।
ਅਨਕ ਬੰਧਨ ਮਾਇਆ ਭਰਮਤ ਭਰਮ ਆਇਆ,
ਅਨੇਕਾਂ ਬੰਧਨ ਪਏ ਹੋਏ ਹੈ ਮਾਇਆ ਦੇ ਇਸ ਦੇ ਅੰਦਰ, ਮਾਇਆ ਦੇ ਬੰਧਨਾਂ 'ਚ ਪਿਆ ਹੋਇਆ ਭਰਮਾਇਆ ਹੋਇਆ ਜੂਨਾਂ 'ਚ ਭਰਮਦਾ ਹੈ।
ਗੁਣ ਨਿਧ ਨਹੀਂ ਗਾਇਆ।
ਜੋ ਗੁਣਾਂ ਦਾ ਸਮੁੰਦਰ ਪਰਮੇਸ਼ਰ ਹੈ, ਉਸ ਨੂੰ ਗੁਰਾਂ ਦੇ ਨਾਲ ਮਿਲ ਕਰਕੇ ਗਾਉਣਾ ਨਹੀਂ ਕੀਤਾ ਹੈ।
ਮਨ ਵਿਖੈ ਹੀ ਮਹਿ ਲੁਝੀ ਹੈ,
ਮਨ ਇਸ ਜੀਵ ਦਾ ਵਿਸ਼ਿਆਂ ਦੇ ਚਿੱਲ ਜੀ ਚਾਹੁੰਦਾ ਰਹਿੰਦਾ ਹੈ, ਝਗੜਦਾ ਰਹਿੰਦਾ ਹੈ ਰਾਤ ਦਿਨ।
ਜਾ ਕਉ ਰੇ ਕਿਰਪਾ ਕਰੈ,
ਜਿਨ੍ਹਾਂ ਦੇ ਤੇ ਭਾਈ ਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ, ਉਹ ਜੀਵਤ ਭਾਵ ਤੋਂ ਜਿਸ ਪ੍ਰਕਾਰ ਕੋਈ ਆਦਮੀ ਕਹਿੰਦੇ ਮੈਂ ਜੀਵਾਂ ਜਿਉਂਦਾ ਹੀ ਮਰ ਜਾਵਾਂ, ਤੇਰੇ ਉਲਾਮੇ ਸਹਾਰ ਲਾਂ, ਕੋਈ ਕੁਛ ਕਹੀ ਜਾਵੇ, ਬੁਰੇ ਪਾਸੇ ਵੱਲੋਂ ਜੀਵਤ ਭਾਵ ਤੋਂ ਮਰ ਜਾਵੇ ਜੇ ਕਰਕੇ
ਜੀਵਤ ਸੋਈ ਮਰੈ। ਸਾਧ ਸੰਗ ਮਾਇਆ ਤਰੈ।
ਸਾਧ ਸੰਗਤ ਕਰਕੇ ਜੀਵਤ ਭਾਵ ਤੋਂ ਮਰੇ, ਉਹ ਮਾਇਆ ਤੋਂ ਤਰ ਜਾਂਦਾ। ਗੁਰੂ ਸਾਹਿਬ ਜੀ ਕਹਿੰਦੇ ਹਨ,
ਨਾਨਕ ਸੋ ਜਨ ਦਰ ਹਰ ਸਿਜੀਹੇ।
ਉਹ ਪੁਰਖ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਕਰਦਾ ਉਹਨੂੰ ਸਾਧ ਸੰਗਤ ਮਿਲਦੀ ਹੈ। ਸਾਧ ਸੰਗਤ ਕਰਕੇ ਜੀਵਤ ਭਾਵ ਤੋਂ ਮਰਦਾ ਹੈ, ਉਹ ਮਾਇਆ ਨੂੰ ਤਰਦਾ ਹੈ। ਉਹ ਵਾਹਿਗੁਰੂ ਦੇ ਦਰ ਵਿੱਚ ਜਨ ਪੁਰਸ਼ ਦਰਗਾਹ ਵਿੱਚ ਸਿੱਝੀ ਹੈ ਮੁਕਤ ਹੁੰਦਾ ਹੈ, ਛੁਟਕਾਰਾ ਪਾਉਂਦਾ ਹੈ। ਇਹ ਪਿਆਰੇ ਹਰੀ ਦਾ ਐਸਾ ਦਰ ਹੈ ਜਿੱਥੇ ਸੱਚ ਨਿਆਂ ਕਰਕੇ ਛੁਟਕਾਰਾ ਹੋਵੇਗਾ, ਉੱਥੇ ਸੱਚੋ ਹੀ ਸੱਚ ਨਿਬੜਾ ਚੁਣ ਵਖੇ ਚੁਣ ਵਖ ਕੱਢੇ ਜਜਮਾਲਿਆ। ਸਚਾਈ ਵਾਲੇ ਸੱਚੇ ਨਿਕਲਣਗੇ, ਜਿਨ੍ਹਾਂ ਦੇ ਅੰਦਰ ਸੱਚੇ ਹਨਗੇ ਉਹੀ ਸੱਚੇ ਨਿਕਲਣਗੇ।
ਗੌੜੀ ਮਹੱਲਾ ਪੰਜਵਾ। ਸਭ ਹੂ ਕੋ ਰਸ ਹਰ ਹੋ।
ਇਹ ਭਾਈ ਸਾਰਿਆਂ ਦੇ ਤਾਂ ਹੀ ਯੋਗ ਹੈ ਕਿ ਹਰੀ ਦੇ ਰਸ ਨੂੰ ਪ੍ਰਾਪਤ ਕਰਨਾ। ਉਹ ਭਾਈ ਹੋਰਨਾਂ ਰਸਾਂ ਕਰਕੇ ਹਰ ਇੱਕ ਆਦਮੀ ਚਾਹੁੰਦਾ ਹੈ ਕਿ ਮੈਂ ਰਸ ਨੂੰ ਪ੍ਰਾਪਤ ਕਰਾਂ। ਵਿਸ਼ਈ ਪੁਰਖਾਂ ਨੇ ਵਿਸ਼ੇ ਨੂੰ ਹਰੀ ਦਾ ਰਸ ਸਮਝਿਆ ਹੋਇਆ ਹੈ, ਪਰ ਅਸਲ 'ਚ ਸਾਰਿਆਂ ਦੇ ਅੰਦਰ ਹੂ ਨਿਸ਼ਚੈ ਕਰਕੇ ਹਰੀ ਰਸ ਰੂਪ ਹੈ। ਉਸ ਰਸ ਨੂੰ ਪ੍ਰਾਪਤ ਕਰਨਾ ਤਤਵੇਤਿਆਂ ਦਾ ਕੰਮ ਹੈ, ਬ੍ਰਹਮ ਗਿਆਨੀਆਂ ਜੀਵਨ ਮੁਕਤਾਂ ਦਾ ਕੰਮ ਹੈ। ਇਤਰ ਵਿਸ਼ਈ ਜੀਵ ਜਿਹੜੇ ਹਨ ਉਸ ਰਸ ਤੋਂ ਵਾਂਝੇ ਹੀ ਰਹਿ ਜਾਂਦੇ ਹਨ।
ਰਹਾਉ। ਕਾਹੂ ਜੋਗ ਕਾਹੂ ਭੋਗ।
ਕੋਈ ਉਸ ਹਰੀ ਰਸ ਦੀ ਪ੍ਰਾਪਤੀ ਵਾਸਤੇ ਯੋਗ ਦੀਆਂ ਸਾਧਨਾ ਕਰਦਾ ਹੈ, ਹਠ ਯੋਗ ਕਰਦੇ ਹੈ, ਮੰਤਰ ਯੋਗ ਕਰਦੇ ਹੈ, ਰਾਜ ਯੋਗ ਕਰਦੇ ਹੈ, ਲੈ ਯੋਗ ਕਰਦੇ ਹੈ, ਮੰਤਰ ਯੋਗ ਕਰਦੇ ਹੈ। ਕਿਉਂ ਕਿਸੇ ਨੂੰ ਯੋਗ ਕਰਕੇ ਉਸ ਆਨੰਦ ਦੀ ਪ੍ਰਾਪਤੀ ਵਾਸਤੇ ਸਾਧਨ ਕਰਦੇ ਰਹਿੰਦੇ ਹਨ।
ਕਾਹੂ ਭੋਗ।
ਅਤੇ ਕਈਆਂ ਨੇ ਰਾਜ ਭੂਮੀ ਨੂੰ ਪ੍ਰਾਪਤ ਕਰਕੇ ਦੁਨੀਆ ਦੇ ਭੋਗਾਂ ਨੂੰ ਭੋਗਣ ਦਾ ਨਾਂ ਹੀ ਉਹ ਬ੍ਰਹਮਾਨੰਦ ਸਮਝਿਆ ਹੋਇਆ ਵਖਈ ਪੁਰਖਾਂ ਨੇ ਕਿ ਇਸੇ ਤਰ੍ਹਾਂ ਹੀ ਸਾਨੂੰ ਆਨੰਦ ਪ੍ਰਾਪਤ ਹੋ ਜਾਏਗਾ ਹਰੀ ਦਾ ਰਸ।
ਕਾਹੂ ਗਿਆਨ ਕਾਹੂ ਧਿਆਨ।
ਅਤੇ ਕਈਆਂ ਲੋਕਾਂ ਨੇ ਪਤੰਜਲੀਆਂ ਨੇ ਧਿਆਨ ਲਾਉਣਾ ਹੀ ਉਹ ਚਿੱਤ ਦੀ ਬਿਰਤੀ ਨੂੰ ਨਿਰੋਧ ਕਰ ਲੈਣ ਦਾ ਨਾਂ ਹੀ ਧਿਆਨ ਲਾਉਣੇ ਕਰਕੇ ਉਸ ਦੀ ਪ੍ਰਾਪਤੀ ਸਮਝੀ ਹੈ। ਅਤੇ ਕਈਆਂ ਨੇ ਸਾਂਖੀਆਂ ਲੋਕਾਂ ਨੂੰ ਤੱਤਾਂ ਦਾ ਜਿਹੜਾ ਪੱਚੀ ਪ੍ਰਕਿਰਤੀਆਂ ਦਾ ਗਿਆਨ ਕਰਨਾ ਹੈ, ਇਸੇ ਗਿਆਨ ਨੂੰ ਮੁੱਖ ਸਮਝੀ ਬੈਠੇ ਹਨ।
ਕਾਹੂ ਹੋ ਡੰਡ ਧਰ ਹੋ।
ਅਤੇ ਕਾਹੂ ਹੋ ਭਾਈ ਡੰਡ ਧਾਰ ਹੋ, ਲੋਕ ਡੰਡ ਧਾਰਨ ਕਰਦੇ ਆ, ਜਿਵੇਂ ਬਿਕਰਮਾਜੀਤ ਦੇ ਪਾਸੋਂ ਇੱਕ ਚੋਰ ਨੇ ਡੰਡ ਲਿਆ ਸੀ। ਇਸੇ ਪ੍ਰਕਾਰ ਰਾਜ ਡੰਡ ਤੇ ਲੋਕ ਡੰਡ, ਲੋਕਾਂ ਤੋਂ ਡੰਡ ਲਾਉਂਦੇ ਹਨ। ਰਾਜ ਡੰਡ, ਲੋਕ ਡੰਡ, ਪਿਤਰ ਡੰਡ, ਪਿਤਰਾਂ ਦਾ ਡੰਡ ਭੋਗਦੇ ਅਸਰਾਧ ਖਿਆਦ ਕਰਨ 'ਚ। ਅਤੇ ਇਸੇ ਪ੍ਰਕਾਰ ਜਮ ਡੰਡ, ਇਹਨਾਂ ਡੰਡਾਂ ਦੇ ਵਿੱਚ ਪਏ ਰਹਿੰਦੇ ਹੈ। ਕਈ ਤ੍ਰਿਡੰਡੀ ਸੰਨਿਆਸੀ ਲੋਟਾ, ਸੋਟਾ, ਲੰਗੋਟਾ, ਇਹ ਤਿੰਨ ਡੰਡ ਧਾਰਨ ਕਰਦੇ ਕਿ ਅਸੀਂ ਇਹ ਤਿੰਨ ਚੀਜ਼ਾਂ ਰੱਖਦੇ ਹਾਂ ਕੋਲੇ।
ਕਾਹੂ ਜਾਪ ਕਾਹੂ ਤਾਪ।
ਕਈ ਉਸ ਹਰੀ ਦੇ ਰਸ ਦੀ ਪ੍ਰਾਪਤੀ ਵਾਸਤੇ ਕੋਈ ਦੇਵਤਿਆਂ ਦੇ ਮੰਤਰਾਂ ਦਾ ਜਾਪ ਹੀ ਕਰਦੇ ਰਹਿੰਦੇ ਹੈ। ਕਈ ਲੋਕ ਧੂਣੀਆਂ ਹੀ ਤਾਉਂਦੇ ਰਹਿੰਦੇ ਹੈ, ਜਲ ਧਾਰਾ ਹੀ ਸਹਾਰਦੇ ਰਹਿੰਦੇ ਹੈ, ਭੁੱਖੇ ਰਹਿ ਕੇ ਵਰਤ ਹੀ ਰੱਖਦੇ ਹੈ। ਇਸ ਪ੍ਰਕਾਰ ਤਪ ਹੀ ਕਰਦੇ ਰਹਿੰਦੇ ਹਨ।
ਕਾਹੂ ਪੂਜਾ ਹੋਮ ਨੇਮ।
ਕਈ ਉਸ ਆਤਮ ਰੂਪੀ ਰਸ ਦੀ ਪ੍ਰਾਪਤੀ ਵਾਸਤੇ ਪੂਜਾ ਖੋੜਸ ਪ੍ਰਕਾਰ ਦੀ ਕਰਦੇ ਹੈ। ਸੰਧਿਆ ਕਰਨੀ, ਤਰਪਣ ਕਰਨਾ, ਗਾਇਤਰੀ ਆਦਿਕ ਮੰਤਰ ਪੜ੍ਹਨੇ, ਠਾਕੁਰਾਂ ਦੀ ਪੂਜਾ ਕਰਨੀ, ਡੰਡੌਤ ਕਰਨੀ, ਇਤਿਆਦਿਕ ਭੋਗ ਲਗਾਉਣਾ, ਇਹ ਪੂਜਾ ਖੋੜਸ ਪ੍ਰਕਾਰ ਕਰਦੇ ਹਨ।
ਹੋਮ ਨੇਮ।
ਕਈ ਹਵਨ ਕਰਦੇ ਰਹਿੰਦੇ, ਜਿਵੇਂ ਆਰੀਏ ਜਿਹੜੇ ਹਵਨ ਕਰਨ ਨਾਲ ਕਹਿੰਦੇ ਬੱਦਲ ਵਰ ਪੈਂਦਾ ਹੈ, ਇਸੇ ਪ੍ਰਕਾਰ ਹਵਨ ਕਰਦੇ ਰਹਿੰਦੇ। ਵੇਦ ਦੇ ਅੰਦਰ ਕਹਿੰਦੇ ਆਗਿਆ ਹੈ, ਸੋ ਇਸ ਪ੍ਰਕਾਰ ਹਵਨ ਕਰਨਾ ਹੀ ਪਸੰਦ ਸਮਝਦੇ ਹਨ। ਜਿਸ ਪ੍ਰਕਾਰ ਨਾਮ ਧਾਰੀਆਂ ਨੇ ਕਹਿੰਦੇ ਸਵਾ ਸੌ ਪੀਪੇ ਦਾ ਅਸੀਂ ਹਵਨ ਕੀਤਾ ਭੈਣੀ ਸਾਹਿਬ ਵਿੱਚ।
ਨੇਮ।
ਹਾਂਜੀ।
ਨੇਮ।
ਅਤੇ ਨੇਮ ਕੋਈ ਜਮ ਨੇਮ ਆਦਿ ਕਰਦੇ ਹਨ, ਨੇਮ ਦੇ ਨਾਲ ਨਿਜਮ ਦੇ ਨਾਲ ਆਦਿ ਕਰਦੇ ਰਹਿੰਦੇ ਹਨ। ਨੇਮ ਆਦਿਕ ਜੋ ਆਪਦੇ ਕਿਸੇ ਹਰ ਰੋਜ਼ ਤੀਰਥ ਦੇ ਉੱਤੇ ਜਾ ਕੇ ਗੰਗਾ ਦਾ ਜਾ ਕੇ ਇਸ਼ਨਾਨ ਕਰਨਾ, ਕਈਆਂ ਦਾ ਇਹ ਨੇਮ ਹੁੰਦਾ, ਕਈਆਂ ਦਾ ਹੋਰ ਕੋਈ ਨੇਮ ਹੁੰਦਾ। ਇਸ ਪ੍ਰਕਾਰ ਦੇ ਨੇਮ ਕਰਦੇ ਯਮ ਨੇਮ ਆਦਿ ਅੰਗ ਹਨ ਯੋਗ ਦੇ।
ਕਾਹੂ ਹੋ ਗੌਨ ਕਰਹੁ।
ਕਾਹੂ ਹੋ ਭਾਈ ਗਉਨ ਕਰੋ, ਧਰਤੀ ਤੇ ਗਮਨ ਕਰਨਾ ਹੀ ਸਮਝਦੇ ਹੈ। ਸਾਰੀ ਧਰਤੀ ਤੇ ਜਿਹੜਾ ਵਿਚਰਨਾ ਹੈ, ਇਸੇ ਪ੍ਰਕਾਰ ਹੀ ਕਹਿੰਦੇ ਪਰਮੇਸ਼ਰ ਦੀ ਪ੍ਰਾਪਤੀ ਹੋ ਜੂ। ਇਉਂ ਗਮਨ ਹੀ ਕਰਦੇ ਰਹਿੰਦੇ ਹੈ, ਵਿਚਰਦੇ ਹੀ ਰਹਿੰਦੇ ਹੈ ਪਿਆਰੇ।
ਕਾਹੂ ਤੀਰ ਕਾਹੂ ਨੀਰ।
ਕਈ ਤੀਰਥਾਂ ਦੇ ਕਿਨਾਰਿਆਂ ਤੇ ਬਹਿ ਰਹਿਣ ਨਾਲ ਹੀ ਪਰਮੇਸ਼ਰ ਹਰੀ ਦੇ ਰਸ ਦੀ ਪ੍ਰਾਪਤੀ ਸਮਝਦੇ ਹੈ। ਉਹ ਤੀਰਥਾਂ ਦੇ ਕਿਨਾਰਿਆਂ ਤੇ ਹੀ ਬੈਠੇ ਰਹਿੰਦੇ ਹਨ। ਅਤੇ ਕਾਹੂ ਨੀਰ ਕਈ ਪਾਣੀ 'ਚ ਹੀ ਖੜੇ ਰਹਿੰਦੇ ਹਨਗੇ ਕਿ ਪਾਣੀ 'ਚ ਖੜੋਣੇ ਕਰਕੇ ਸ਼ਾਇਦ ਹਰੀ ਦਾ ਰਸ ਪ੍ਰਾਪਤ ਹੋ ਜਾਏਗਾ। ਇਹ ਲੰਗਰ 'ਚ ਹੀ ਦੇ ਆਓ ਭਾਈ ਸਾਹਿਬ ਜੀ।
ਕਾਹੂ ਵੇਦ ਵਿਚਾਰ।
ਅਤੇ ਕਈ ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤ ਪ੍ਰਾਪਤੀ ਨੂੰ ਸਮਝਦੇ ਕਿ ਵੇਦਾਂ ਦੇ ਵਿਚਾਰ ਕਰੀ ਜਾਈਏ। ਮਹਾਰਾਜ ਨੇ ਕਿਹਾ ਵੇਦ ਪੜ੍ਹੇ ਯੁਗ ਚਾਰ, ਚਾਰ ਯੁਗ ਵੀ ਵੇਦ ਪੜ੍ਹਦਾ ਰਹੇ। ਇਸ ਪ੍ਰਕਾਰ ਵੀ ਅੰਦਰੋਂ ਜਿਹੜੀ ਤ੍ਰਿਸ਼ਨਾ ਦੀ ਨਿਵਰਤੀ ਹੋਣੀ ਬੜੀ ਮੁਸ਼ਕਲ ਹੈ। ਇਸੇ ਪ੍ਰਕਾਰ ਤੀਰਥਾਂ ਦੇ ਕਿਨਾਰਿਆਂ ਤੇ ਬੈਠਣ ਨਾਲ ਕੱਛੂ ਬੈਠੇ ਹੀ ਰਹਿੰਦੇ ਹਨਗੇ, ਪਾਣੀ 'ਚ ਖੜਨਾ ਮੱਛੀਆਂ ਰਹਿੰਦੀਆਂ ਹੀ ਹਨਗੀਆਂ। ਵੇਦਾਂ ਦੇ ਵਿਚਾਰਨੇ ਕਰਕੇ ਵੀ ਜੇ ਪ੍ਰਾਪਤ ਹੋ ਜਾਵੇ ਤੇ ਇਸ ਪ੍ਰਕਾਰ ਸੰਖਾਸੁਰ ਦੈਂਤ ਬ੍ਰਹਮਾ ਦੇ ਪਾਸੋਂ ਵੇਦ ਖੋਹ ਹੀ ਲਗਿਆ ਸੀ।
ਨਾਨਕਾ ਭਗਤ ਪ੍ਰੈ ਹੋ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਨੂੰ ਤਾਂ ਇਹ ਪਿਆਰਿਆ ਭਗਤੀ ਪਿਆਰੀ ਹੈ। ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕਿਥੀ ਹੈ ਭਿੱਜਾ, ਹੋਰ ਕਿਸੇ ਗੁਣ ਕਰਕੇ ਭਿੱਜਦਾ ਨਹੀਂ, ਉਹ ਭਗਤੀ ਕਰਕੇ ਪ੍ਰਸੰਨ ਹੁੰਦਾ ਮੇਰਾ ਪਿਆਰਾ। ਆਪ ਛੱਡ ਕੇ ਜਿਹੜਾ ਹਰ ਵਕਤ ਮਹਾਰਾਜ ਦੇ ਪਰਨੇ ਰਹਿਣਾ ਹੈ, ਉਹਦਾ ਸਿਮਰਨ ਕਰਨਾ ਹੈ, ਅੰਦਰਵਾਰ ਉਸੇ ਜੋਤੀ ਸਰੂਪ ਨੂੰ ਵੇਖਣਾ ਹੈ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰੈ ਆਤਮ ਦੇਵ। ਸਾਰਿਆਂ 'ਚ ਮੇਰਾ ਪਿਆਰਾ ਆਤਮਾ ਆਪਣਾ ਆਪ ਰੂਪ ਦੇਵ ਪ੍ਰਕਾਸ਼ ਸਰੂਪ ਹੈ। ਇਸ ਭਗਤੀ ਦਾ ਜਿਹੜਾ ਕੋਈ ਭੇਦ ਜਾਣ ਲਵੇ, ਇਹ ਭਾਈ ਵਾਹਿਗੁਰੂ ਦੀ ਭਗਤੀ ਸਾਨੂੰ ਤਾਂ ਪਿਆਰੀ ਹੈ।
ਕੋਈ ਜਾਪ ਦਾ ਆਸਰਾ ਲਈ ਬੈਠਾ, ਕੋਈ ਤਪ ਦਾ ਆਸਰਾ, ਕੋਈ ਪੂਜਾ ਦਾ, ਕੋਈ ਯੋਗ ਦਾ, ਕੋਈ ਭੋਗਾਂ ਦਾ, ਕੋਈ ਗਿਆਨ ਦਾ, ਕੋਈ ਧਿਆਨ ਦਾ। ਸਾਨੂੰ ਤਾਂ ਭਗਤੀ ਪਿਆਰੀ ਹੈ। ਤੇ ਗੁਰੂ ਸਾਹਿਬ ਕਹਿੰਦੇ ਵਾਹਿਗੁਰੂ ਨੂੰ ਵੀ ਭਗਤੀ ਕਰਨ ਵਾਲੇ ਪ੍ਰਿਅ ਹੋ ਪਿਆਰੇ ਹੈ ਪਿਆਰੇ।
ਗੌੜੀ ਮਹੱਲਾ ਪੰਜਵਾ। ਗੁਣ ਕੀਰਤ ਨਿਧ ਮੋਰੀ।
ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਹੇ ਅੰਤਰਜਾਮੀ, ਹੇ ਆਪਦੇ ਜਿਹੜੇ ਗੁਣ ਗਾਉਣੇ ਹੈ, ਆਪਦੀ ਕੀਰਤਨ ਭਗਤੀ ਕਰਕੇ ਗੁਣ ਗਾਉਣੇ ਹੈ, ਸਾਡਾ ਤੇ ਪਾਸ ਤੇ ਇਹੋ ਨਿਧੀ ਹੈ, ਖਜ਼ਾਨਾ ਹੈ। ਅਸੀਂ ਇਹੋ ਵੱਡਾ ਖਜ਼ਾਨਾ, ਹੇ ਗੁਣਾਂ ਦੇ ਸਮੁੰਦਰ, ਗੁਣ ਨਿਧ ਕੀਰਤ ਮੋਰੀ, ਹੇ ਗੁਣਾਂ ਦੇ ਸਮੁੰਦਰ ਜਿਹੜੀ ਕੀਰਤ ਕਰਨੀ ਹੈ, ਮੋਰੀ ਤਾਂ ਇਹੋ ਹੀ ਨਿਧ ਖਜ਼ਾਨਾ ਹੈ ਗੁਣਾਂ ਦੇ ਸਮੁੰਦਰ।
ਰਹਾਉ। ਤੂੰ ਹੀ ਰਸ ਤੂੰ ਹੀ ਜਸ,
ਹੇ ਮਹਾਰਾਜ, ਤੇਰਾ ਹੀ ਰਸ ਮਾਣਦੇ ਹਾਂ, ਤੇਰਾ ਹੀ ਰਸ ਪ੍ਰੇਮ ਹੈ, ਤੂੰ ਹੀ ਸਾਰਿਆਂ 'ਚ ਰਸ ਰੂਪ ਹੋ ਰਿਹਾ ਹੈ, ਤੂੰ ਹੀ ਜਸ ਕੀਰਤ ਰੂਪ ਹੋ ਰਿਹਾ ਹੈ,
ਤੂੰ ਹੀ ਰੂਪ ਤੂੰ ਹੀ ਰੰਗ,
ਤੂੰ ਤੂੰ ਹੀ ਮਹਾਰਾਜ ਸੱਚੇ ਆਨੰਦ ਰੂਪ ਹੋ ਰਿਹਾ ਹੈ, ਤੂੰ ਹੀ ਰੰਗ ਪ੍ਰੇਮ ਹੋ ਰਿਹਾ ਹੈ, ਤੂੰ ਹੀ ਸਾਰਿਆਂ ਰੂਪਾਂ ਦੇ ਅੰਦਰ ਹੈ, ਤੂੰ ਹੀ ਸਾਰਿਆਂ ਰੰਗਾਂ ਦੇ ਅੰਦਰ ਹੈ, ਤੂੰ ਹੀ ਸਾਰਿਆਂ ਰਸਾਂ ਅੰਦਰ ਹੈ, ਤੂੰ ਹੀ ਸਾਰਿਆਂ ਦੇ ਅੰਦਰ ਜਸ ਕਰਨ ਵਾਲਾ ਵੀ ਆਪ ਹੈ। ਤੇਰੀ ਤੇਰੀ ਉਪਮਾ ਤੈਨੂੰ ਹੀ ਬਣ ਆਉਂਦੀ ਹੈ ਸੱਚੇ ਪਾਤਸ਼ਾਹ। ਤੂੰ ਹੀ ਰਸ, ਤੂੰ ਹੀ ਰਸਨਾ ਤੇ ਹੈ, ਤੂੰ ਹੀ ਜਸ ਰੂਪ ਹੈ ਅਤੇ ਤੂੰ ਹੀ ਸੱਚੇ ਪਾਤਸ਼ਾਹ ਰੂਪ ਸਰਗੁਣ ਸਰੂਪ ਪ੍ਰਗਟ ਕਰਨ ਵਾਲਾ ਹੈ, ਤੂੰ ਹੀ ਰੰਗ ਭਗਤ ਬਣ ਕੇ ਪ੍ਰੇਮ ਕਰਨ ਵਾਲਾ ਹੈ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਸਾਰਿਆਂ 'ਚ ਰਸ ਰੂਪ ਹੈ ਬ੍ਰਹਮ, ਤੂੰ ਹੀ ਭਗਤਾਂ ਦੇ ਅੰਦਰ ਸੱਚੇ ਪਾਤਸ਼ਾਹ ਕੀਰਤ ਰੂਪ ਹੋ ਕੇ ਜਸ ਰੂਪ ਹੋ ਕੇ ਵਸ ਰਿਹਾ ਹੈ।
ਤੂੰ ਹੀ ਰੂਪ ਤੂੰ ਹੀ
ਤੂੰ ਹੀ ਸੱਚੇ ਪਾਤਸ਼ਾਹ ਰੂਪ ਸਰੂਪ ਦੀ ਪ੍ਰਾਪਤੀ ਵਾਲਾ ਤੱਤਵੇਤਾ ਆਪਣਾ ਆਤਮਾ ਰੂਪ ਹੈ ਵੇਖਣ ਵਾਲਾ। ਤੂੰ ਹੀ ਰੰਗ, ਤੂੰ ਹੀ ਰੰਗ ਆਨੰਦ ਸਰੂਪ ਹੈ।
ਆਸ ਓਟ ਪ੍ਰਭ ਤੋਰੀ।
ਹੇ ਪ੍ਰਭੂ ਜੀ, ਮਨ ਕਰਕੇ ਵੀ ਆਸ, ਤਨ ਕਰਕੇ ਵੀ ਓਟ ਤੇਰੀ ਹੈ।
ਤੂੰ ਹੀ ਮਾਨ ਤੂੰ ਹੀ ਧਾਨ,
ਸਾਡੇ ਸੱਚੇ ਪਾਤਸ਼ਾਹ ਮਾਨ ਮੰਨਣੇ ਯੋਗ ਜੋ ਖਟ ਪ੍ਰਮਾਣਾਂ ਦੇ ਵਿਧੀ ਪੱਖ ਦੁਆਰਾ ਵਿਸ਼ੇ ਰੂਪ ਗਿਆਨ ਹੈ ਅਤੇ ਖਟ ਪ੍ਰਮਾਣਾ ਨਿਖੇਧ ਪੱਖ ਦੁਆਰਾ ਖਟ ਪ੍ਰਮਾਣਾਂ ਦੇ ਅਵਿਸ਼ੇ ਜਿਹੜਾ ਸਵਯੰ ਭਵ ਪ੍ਰਮਾਣ ਰੂਪ ਗਿਆਨ ਹੈ, ਉਹ ਮਾਨ ਸਵਯੰ ਭਵ ਵਿਵੇਕ ਰੂਪ ਵੀ ਮਾਨ ਗਿਆਨ ਤੂੰ ਹੀ ਹੈ। ਤੂੰ ਹੀ ਧਾਨ, ਤੂੰ ਹੀ ਸਾਡਾ ਧਿਆਨ ਰੂਪ ਧਾਨ ਅੰਨ ਹੈ। ਮਾਨ ਸਤਿਕਾਰ ਕਰਨ ਵਾਲਾ ਤੂੰ ਹੀ ਹੈ, ਧਾਨ ਰੋਜੀ ਦੇਣ ਵਾਲਾ ਅੰਨ ਦੇਣ ਵਾਲੇ ਤੂੰ ਹੀ ਹੈ। ਸਾਡਾ ਧਿਆਨ ਰੂਪੀ ਧਾਨ ਅੰਨ ਵੀ ਤੂੰ ਹੈ। ਤੂੰ ਹੀ ਸਾਡੇ ਮਨ ਦੇ ਅੰਦਰ ਮਾਨ ਮੰਨਣੇ ਯੋਗ ਜੋ ਆਨੰਦ ਹੈ ਤੂੰ ਹੀ ਹੈ।
ਤੂੰ ਹੀ ਪਤ ਤੂੰ ਹੀ ਪ੍ਰਾਨ,
ਤੂੰ ਹੀ ਸੱਚੇ ਪਾਤਸ਼ਾਹ ਸਾਡੀ ਪਤ ਇੱਜ਼ਤ ਰੂਪ ਹੈ, ਤੂੰ ਹੀ ਸਾਡੇ ਪ੍ਰਾਣ ਰੂਪ ਹੈ, ਤੂੰ ਹੀ ਪ੍ਰਤਿਸ਼ਠਾ ਰੱਖਣ ਵਾਲਾ ਵਿਕਾਰਾਂ ਤੋਂ ਬਚਾ ਕਰਕੇ ਤੂੰ ਹੀ ਸਾਰਿਆਂ ਦਾ ਪਤੀ ਹੈ, ਤੂੰ ਹੀ ਸਾਡੇ ਪ੍ਰਾਣਾਂ ਦਾ ਆਧਾਰ ਰੂਪ ਹੈ।
ਗੁਰ ਟੂਟੀ ਲੈ ਜੋਰੀ।
ਗੁਰੂ ਸਾਹਿਬ ਨੇ ਚੁਰਾਸੀ ਲੱਖ ਜੂਨ ਭਰਮਦੇ ਫਿਰਦੇ ਰਹੇ, ਟੁੱਟੀ ਸੀ ਬਿਰਤੀ ਸਤਿਗੁਰੂ ਜੀ ਨੂੰ ਲੈ ਕੇ ਆਪਦੀ ਸ਼ਰਨ ਵਿੱਚ ਸਿੱਖ ਦਾ ਤਨ ਮਨ ਧਨ ਲੈ ਕੇ ਆਪਾ ਇਹਨੂੰ ਜਦੋਂ ਵਾਰਿਆ ਸਿੱਖ ਨੇ ਆਪ ਆਪ ਗਵਾਈਏ ਤਾਂ ਸਭ ਪਾਈਏ, ਤਾਂ ਲੈ ਕੇ ਗੁਰੂ ਸਾਹਿਬ ਜੀ ਨੇ ਸਰਧਾ ਰੁਪਈਏ ਦੀ ਭਾਵਨਾ ਨੂੰ ਲੈ ਕੇ ਜੋੜ ਦਿੱਤੀ ਕਿ ਵਾਹਿਗੁਰੂ ਦੇ ਵਿੱਚ ਸੰਸਾਰ ਵੱਲੋਂ ਲੈ ਕਰਕੇ ਖਿੱਚ ਕਰਕੇ।
ਤੂੰ ਹੀ ਗ੍ਰਹਿ ਤੂੰ ਹੀ ਬਨ,
ਤੂੰ ਹੀ ਮਹਾਰਾਜ ਗ੍ਰਸਤੀਆਂ ਵਿੱਚ ਹੈ, ਤੂੰ ਹੀ ਬਣਵਾਸੀਆਂ ਵਿੱਚ ਹੈ, ਤੂੰ ਹੀ ਮਹਾਰਾਜ ਗ੍ਰਹਿ ਅੰਤଃਕਰਨ ਰੂਪ ਹੈ ਤੇ ਤੂੰ ਹੀ ਸੰਸਾਰ ਰੂਪੀ ਬਣ ਹੈ।
ਤੂੰ ਹੀ ਗਾਉ ਤੂੰ ਹੀ ਸੁਨ,
ਤੂੰ ਹੀ ਸੱਚੇ ਪਾਤਸ਼ਾਹ ਗਾਉਣ ਵਾਲਾ ਹੈ, ਤੂੰ ਤੂੰ ਹੀ ਆਪ ਸੁਣਨ ਵਾਲਾ ਸਰਵਣ ਕਰਨ ਵਾਲਾ ਹੈ, ਤੂੰ ਹੀ ਗਾਉ ਸਰੂਪ ਰੂਪੀ ਨਗਰ ਵੀ ਤੂੰ ਆਪ ਹੈ ਤੇ ਸੁਣ ਉਜਾੜ ਰੂਪ ਬੀਆਬਾਨ ਰੂਪ ਸੰਸਾਰ ਰੂਪ ਵੀ ਤੂੰ ਆਪ ਹੈ।
ਹੈ ਨਾਨਕ ਨੇਰ ਨੇਰੀ।
ਤੂੰ ਹੀ ਸੱਚੇ ਪਾਤਸ਼ਾਹ ਮੇਰੇ ਤੋਂ ਨੇੜੇ ਹੈ, ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ।